ਬਹੁਤ ਮਸਲਾ ਹੋਇਆ ਜੀ, ਦੇਖੋ ਜੀ।
ਤੁਸੀਂ ਦੱਸ ਦਿਓ
ਸਾਰਾ ਸਾਡੇ ਤੇ ਕਿੰਨਾ ਧੱਕਾ ਹੋਇਆ ਜੀ ਮੇਰੇ ਹਸਬੈਂਡ ਨਾਲ ਜੀ। ਮੇਰੇ ਹਸਬੈਂਡ ਘਰੇ ਪਏ ਸੀਗੇ, ਅਸੀਂ ਅੱਡੇ ਤੇ ਰੇਹੜੀ ਲਗਾਉਂਦੇ ਹਾਂ ਜੀ ਰੋਟੀ ਦੀ, ਰੋਟੀ ਪਰੌਂਠੇ ਦੀ ਰੇਹੜੀ ਲਗਾਉਂਦੇ ਜੀ ਅੱਡੇ ਤੇ ਅੱਠ ਸਾਲ ਤੋਂ ਜੀ। ਸਾਡੇ ਮੇਰੇ ਹਸਬੈਂਡ ਘਰ ਪਏ ਸੀ, ਮਾਸ ਪੱਟਿਆ ਸੀਗਾ। ਅਣ- ਅਣਪਛਾਤੇ ਬੰਦੇ ਆਏ ਜੀ ਰਾਤ ਨੂੰ ਅੱਠ ਵੱਜ ਕੇ ਤਿੰਨ ਮਿੰਟ ਤੇ ਸਾਡੇ ਘਰ ਗੱਡੀਆਂ ਆਈਆਂ ਜੀ ਦੋ। ਆਹ ਮੇਰੀਆਂ ਦੋ ਬੇਟੀਆਂ ਸੀਗੀਆਂ ਜੀ। ਆਹ ਦੇਖੋ ਜੀ, ਇਹਨਾਂ ਨਾਲ ਧੱਕਾ ਮੁੱਕੀ ਕਰਕੇ ਜੀ ਅੰਦਰ ਸਾਡੇ ਵੜ ਗਏ, ਸਾਡੇ ਬਿਨਾਂ ਗੱਲ ਤੋਂ ਤਲਾਸ਼ੀ ਲਈ ਗਈ ਹੈ ਜੀ। ਮੈਂ ਉਸ ਟਾਈਮ ਘਰ ਹੈ ਨਹੀਂ ਸੀਗੀ ਜੀ। ਉਹਨਾਂ ਨੇ ਤੇ ਸਾਡੇ ਬੱਚੇ ਮੇਰੇ ਹਸਬੈਂਡ ਚ ਲਿਜਾ ਕੇ ਚੱਕ ਕੇ ਲੈ ਗਏ ਜੀ। ਜਾਂਦੇ ਜਾਂਦੇ ਅਸੀਂ ਅਹ, ਨਾਲ ਦੀਆਂ ਥਾਣੇ 'ਚ ਗਏ, ਉਹਨੇ ਸਾਨੂੰ ਕਹਿੰਦੇ ਸਾਡੇ ਕੋਲ ਆਏ ਨਹੀਂ, ਚੱਕ ਕੇ ਲੈ ਗਏ ਜੀ। ਮੰਡੀਆਂ ਦੇ ਵਿੱਚ ਜਾ ਕੇ ਨਾ ਜੀ ਤਿੰਨ ਘੰਟੇ ਮੰਡੀਆਂ ਦੇ ਵਿੱਚ ਘੁਮਾਉਂਦੇ ਰਹੇ ਆ ਸਰ ਉੱਥੇ ਜਾ ਕੇ। ਹਾਂਜੀ, ਸਾਨੂੰ ਠੇਕੇ ਵਾਲੇ ਪਤਾ ਲੱਗੇ ਜੀ, ਸਿੰਡੀਕੇਟ ਵਾਲੇ।
ਸਿੰਡੀਕੇਟ ਵਾਲੇ ਲੱਗੇ ਭਾਜੀ।
ਹਾਂਜੀ।
ਸ਼ਰਾਬ ਸ਼ਰੂਬ ਦਾ ਕੰਮ ਕਰਦੇ?
ਨਹੀਂ ਨਹੀਂ ਸਰ, ਅਸੀਂ ਨਹੀਂ ਕਰਦੇ ਸਰ, ਅਸੀਂ ਜਾਣਦੇ ਰਹਾਂਗੇ ਆਪਣੀ, ਅਸੀਂ ਇਹ ਨਹੀਂ ਕਰਦੇ ਜੀ।
ਇਹ ਕਈ ਬੰਦਿਆਂ ਦੇ ਫੋਨ ਆ ਗਏ ਵੀ ਇਹ ਕਰਦੇ ਨਹੀਂ।
ਹਾਂਜੀ।
ਹੁਣ
ਵਿਰਕ ਸਾਹਿਬ।
ਸਰ ਗਰੰਟੀ ਦੇਣ ਨਜਾਇਜ਼ ਪਿਆ ਸਰ।
ਵਿਰਕ ਸਾਹਿਬ, ਐਸਐਚਓ ਸਾਹਿਬ ਕਿੱਥੇ ਨੇ?
ਬਲਦੇਵ।
ਹਾਂਜੀ, ਬੁਲਾਓ ਜੀ, ਬੁਲਾਓ ਜੀ।
ਮੈਂ ਖੜਾ ਸੀਗਾ ਜੀ।
ਅੱਛਾ।
ਰੇੜੀ ਤੇ ਮੈਂ ਖੜਾ ਸੀਗਾ ਜੀ ਤੇ ਉਹ ਬੰਦੇ ਬੋਤਲ ਨੂੰ ਹੱਥੇ ਸੀਗੀ ਜੀ ਤੇ ਮੈਨੂੰ ਕਹਿੰਦੇ ਜੱਸੇ ਰੇੜੀ ਕਿਹੜੀ ਹੈ? ਮੈਂ ਕਿਹਾ ਇਹ ਹੈ। ਕਹਿੰਦਾ ਜੱਸਾ ਕਿੱਥੇ ਹੈ? ਮੈਂ ਕਿਹਾ ਜੀ ਘਰ ਸੱਟ ਲੱਗੀ ਹੋਈ, ਹਫਤਾ ਹੋ ਗਿਆ ਵੀ ਮੈਂ ਖੜਨਾ ਉਰੇ। ਜੱਸੇ ਨੂੰ ਬੁਲਾਓ। ਮੈਂ ਕਿਹਾ ਨਹੀਂ ਆ ਸੱਟ ਲੱਗੀ ਹੋਈ ਸਰ, ਨਹੀਂ ਆ ਸਰ, ਹੁਕਮ ਕਰੋ ਵੀ ਕੀ ਕੰਮ ਹੈ। ਕਹਿੰਦੇ ਤੁਹਾਡੇ ਕੋਲ ਬੋਤਲ ਸੇਲ ਹੋਈ ਹੈ, ਪੇਟੀ ਕਿੱਥੇ ਹੈ? ਮੈਂ ਕਿਹਾ, ਕੰਮ ਨਹੀਂ ਕਰਦਾ ਕੋਈ ਜੀ।
ਦੇਖੋ, ਐਸਐਚਓ ਸਾਹਿਬ ਸੀਗੇ ਆਈ।
ਉਹ ਆ ਗਏ।
ਫਿਰ ਇੱਕ ਉਹਨੇ ਪੰਜ ਸੱਤ ਬੰਦੇ ਹੋਰ ਆ ਕੇ ਮੈਨੂੰ ਘੇਰ ਲਿਆ ਜੀ। ਮੈਂ ਕਿਹਾ ਮੈਂ ਖੜੋ ਜੀ, ਮੈਂ ਬੁਲਾਨਾ। ਮੈਂ ਫੋਨ ਕੱਢਿਆ, ਮੇਰਾ ਫੋਨ ਖੋ ਕੇ ਲੈ ਗਿਆ ਸਰ। ਮੈਂ ਨਾਲ ਦੀ ਨਾਲ ਕੰਪਲੇਂਟ ਕਰੀ, ਫੋਨ ਨੰਬਰ ਵੀ ਕਰੀ, ਸਨੌਰ ਵੀ ਕੰਪਲੇਂਟ ਰਖਾ ਗਿਆ ਮੇਰੇ।
ਕਿਹੜੇ ਠੇਕੇਦਾਰ
ਪਤਾ ਨਹੀਂ ਅਣਪਛਾਤੇ ਬੰਦੇ ਸੀਗੇ
ਸਾਡੇ ਬਾਰੇ ਇੱਕ ਵਜੇ।
ਕਦੇ ਨਹੀਂ ਦੇਖਿਆ ਉਹਨਾਂ
ਸਰ ਮੈਂ ਘਰ ਹੈ ਸੀ ਕਿ ਮੇਰੇ ਬੱਚੇ ਨਾਲ ਧੱਕਾ ਮੁੱਕੀ ਕਰਕੇ ਅੰਦਰ ਵੜ ਗਏ ਜੀ, ਕੁੰਡੀ ਲਗਾ ਕੇ ਜੀ।
ਨਾਲ ਮੇਰੇ ਪੈਸੇ ਮੇਰਾ ਫੋਨ ਲੈ ਗਏ ਜੀ।
ਅੰਦਰ ਕੁੰਡੀ ਲਗਾਈ ਹੈ ਜੀ।
ਇਹਨਾਂ ਦਾ ਕੀ ਇਸ਼ੂ ਆ?
ਇਹ ਕੱਲ ਆਏ ਸੀ ਕੁੜੀਆਂ, ਮੈਨੂੰ ਲੱਗਦਾ ਉਹੀ ਹੈ ਨਾ।
ਹਾਂਜੀ ਸਰ।
ਸੌ ਬੰਦਾ ਲੈ ਕੇ ਗਏ ਥਾਣੇ ਵੀ ਜੀ।
ਹਾਂਜੀ, ਸੌ ਬੰਦਾ ਖਾਣ ਲੱਗੇ ਸਰ ਸਾਡੀ। ਉਸ ਟਾਈਮ ਸਰ ਦੋ ਗੁੜੀਆਂ ਸੀਗੀਆਂ ਜੀ ਤੇ ਅੰਦਰ ਕੁੰਡੀ ਲਗਾ ਕੇ ਅੰਦਰ ਵੜੇ ਸਰ, ਕੁੰਡੀ ਲਗਾ ਕੇ ਬਾਹਰ ਕੀਤਾ, ਤਲਾਸ਼ੀ ਲਈ ਬਿਨਾਂ ਮਤਲਬ
ਸਰ ਉਸ ਟਾਈਮ ਉਹਨਾਂ ਨਾਲ ਲੇਡੀਜ਼ ਕੋਈ ਨਹੀਂ ਸੀ, ਦੇਖ ਲਓ।
ਮੈਂ ਦੇਖ ਲੂੰਗਾ।
ਬਖਸ਼ਣਾ
ਸਰ ਮੇਰਾ
ਸਰ ਮੇਰੇ ਹਸਬੰਡ ਨੂੰ ਸਰ ਬਿਨਾਂ ਗੱਲ ਤੋਂ ਜੇਲ੍ਹ ਚ ਪਾਤਾ ਜੀ, ਦੱਸੋ।
ਮੇਰਾ
ਬਰਾਮਦ ਹੋਈ ਆ, ਕੋਈ ਇਹਨਾਂ ਦੀ ਦਾਰੂ ਨਹੀਂ ਹੈ। ਸਾਰਾ ਸਮਾਨ
ਸਰ ਸਾਰਾ ਸਮਾਨ ਜੀ।
ਗਵਾਹੀ ਦੇਣ ਹਾਂਜੀ, ਅੰਦਰ ਕਰਤਾ ਜੀ ਇਹਨਾਂ ਨੇ, ਅੰਦਰ ਕਰਤਾ ਦੇਖੋ ਜੀ।
ਇੱਕ ਮਿੰਟ ਭੈਣੇ।
ਹਾਂਜੀ।
ਸੇਲ ਕਰਾ ਕੇ ਫਿਰ ਪਰਚਾ
ਇਹਨਾਂ ਨੇ
ਸੇਲ ਕਰਵਾਈ ਸੀ ਆਪਾਂ, ਅਸੀਂ ਕਰਵਾਈ ਸੀ ਆਪਣੇ ਬੰਦੇ ਰਾਹੀਂ।
ਅੱਛਾ।
ਚਾਰ ਪੰਜ ਬੋਤਲਾਂ ਖਰੀਦੀਆਂ ਨੇ।
ਸਾਡਾ ਸਾਰਾ ਮੱਲਾ ਸਾਡਾ ਅੱਡਾ ਗਵਾਇਆ।
ਸਾਰਾ ਅਸੀਂ ਸਾਰਾ ਜੇ ਉਹਨਾਂ ਨੇ ਦਾਰੂ ਖਰੀਦਦਾ ਵੇਚਦਾ ਫੜਿਆ ਗਿਆ ਨਾ ਸਰ, ਮੈਂ ਆਪਣੀ ਜਾਨ ਦਊਂਗੀ, ਮੈਂ ਆਪ ਨੂੰ ਸਜ਼ਾ ਦਵਾਉਂਗੀ ਸਰ। ਇਹ ਦੇਖੋ ਜੀ, ਜੇ ਮੇਰਾ ਬੰਦਾ ਫੜਦਾ ਸੁਣਿਆ ਗਿਆ ਨਾ, ਦੇਖਿਆ ਗਿਆ, ਮੈਂ ਉਹਨੂੰ ਆਪ ਸਜ਼ਾ ਦਵਾਉਂਗੀ।
ਸੌ ਬੰਦਾ ਆਪਣਾ
ਮੈਂ ਆਪਣੇ ਆਪ ਨੂੰ ਵੀ ਹੱਥ ਖੜੀਆਂ ਲਵਾਉਂਗੀ, ਇਹ ਤੋਂ ਵੱਧ ਮੈਂ ਕੁਝ ਨਹੀਂ ਕਰ ਸਕਦੀ। ਮੈਂ ਆਪਣੇ ਬੱਚਿਆਂ ਨੂੰ ਸਜ਼ਾ ਦਵਾਉਂਗੀ।
ਮੈਂ ਆਪ ਦੇਖ ਲੂੰਗਾ ਸਰ।
ਸਰ ਅਸੀਂ ਰੇਹੜੀ ਤੇ ਕੰਮ ਕਰਕੇ ਬੇਟੀਆਂ
ਕੋਈ ਨਹੀਂ ਵੇਚਦਾ ਸਰ। ਮੈਂ ਮੈਂ ਉਹ ਤਾਂ ਰੇੜੀ ਹੈ ਨਹੀਂ ਸਰ, ਮੈਂ ਸੀਗਾ।
ਮੇਰੀ ਬੇਟੀ ਰੇਹੜੀ
ਦਸ ਦਿਨ ਡਿਊਟੀ ਮੇਰੀ ਮੇਰਾ ਯਾਰ ਦੋਸਤ ਹੈ ਜੀ, ਮੈਂ ਉੱਥੇ ਰੋਟੀ ਬਣਾਉਣਾ
ਘਰ ਹੈ ਸਰ, ਦਸ ਲਾਉਣ ਜਾ ਰਹੇ।
ਸਰਕਾਰੀ ਸਕੂਲਾਂ 'ਚ ਸਰ ਅਸੀਂ ਪੜ੍ਹੇ, ਸਰਕਾਰੀ ਕਾਲਜ 'ਚ ਮੈਂ ਪੜ੍ਹ ਰਹੀ ਹਾਂ।
ਬੇਟੀ ਮੇਰੇ ਨਾਲ ਆਉਂਦੀ, ਦੋ ਰੋਟੀ ਇਕੱਠੇ ਬਣਾਉਂਦੇ ਅਸੀਂ ਜੀ। ਦਸ ਦਿਨ ਤੋਂ ਪਿਛਲੇ ਦੋਨੋਂ ਇਕੱਠੇ ਨੇ ਉੱਥੇ।
ਹਰਿਆਣੇ ਦਾ ਰੁਪਈਏ
ਹਰਿਆਣੇ ਦੇ ਦਾਰੂ
ਉਹਦਾ ਘਰ ਪਿਆ ਵਿਚਾਰੇ, ਸੱਟ ਲੱਗੀ ਉਹਦੇ ਮੋਢੇ ਤੇ
ਨਾਲ ਦੀ ਨਾਲ ਪਰਚਾ ਦਿੱਤਾ ਜੀ।
ਇੱਕ ਇੱਕ ਮੇਰੀ ਗੱਲ ਸੁਣੋ ਵਿਰਕ ਸਾਹਿਬ, ਹਰਿਆਣੇ 'ਚ ਪੰਜਾਬ 'ਚ ਆਉਣ ਦਾ ਮਤਲਬ ਨਹੀਂ, ਪੰਜਾਬ ਸਸਤੀ ਆ, ਹਰਿਆਣੇ 'ਚ ਕਿਉਂ ਲਊਗਾ ਅਗਲਾ?
ਹਾਂਜੀ।
ਹਰਿਆਣੇ 'ਚ ਸ਼ਰਾਬ ਸਾਡੇ ਤੋਂ ਮਹਿੰਗੀ ਆ, ਸਾਡੇ ਸ਼ਰਾਬ ਸਸਤੀ ਆ, ਹਰਿਆਣੇ ਵਾਲੀ ਕਿਉਂ ਵੇਚੂਗਾ?
ਸਰ ਇੱਕ ਗੱਲ ਸਰ ਇੱਕ ਗੱਲ ਸਰ ਇੱਕ ਮਿੰਟ ਸਰ ਸਰ ਇੱਕ ਹਫ਼ਤਾ ਹੋ ਗਿਆ ਜੀ ਉਹਨੂੰ ਮਾਸ ਪੱਟਿਆ ਹੋਇਆ, ਐਕਸੀਡੈਂਟ ਡਿੱਗ ਪਿਆ ਬਿਮਾਰ
ਘਰੋਂ ਚੱਕ ਕੇ ਲੈ ਕੇ ਗਏ ਨੇ ਜੀ।
ਘਰੋਂ ਚੱਕ ਕੇ ਲੈ ਕੇ ਗਏ ਤੇ ਐਫ I R 'ਚ ਦੇਖੋ ਕੀ ਲਿਖਿਆ ਸਰ।
ਹੋਏ ਪਏ ਆ ਜੀ। ਚੰਦਰ ਡਾਕਟਰ ਦੀ ਦਵਾਈ ਚੱਲ ਰਹੀ ਹੈ। ਠੀਕ ਹੈ ਜੀ।
ਮੈਂ ਰੋਕਿਆ ਵੀ ਹੈ ਸਰ, ਮੈਂ ਕਿਹਾ ਵੀ ਉਹ ਨਹੀਂ ਆ ਸਕਦਾ, ਉਹਦੇ ਚੋਟ ਲੱਗੀ ਹੈ।
ਉਹਨਾਂ ਨੇ ਮਾਸ ਪੱਟੇ ਪੱਟੇ ਇਹਨਾਂ ਨੇ ਆਪ ਬਿਮਾਰ ਹੋਏ ਨੂੰ ਚੱਕਿਆ, ਆਪ ਚੱਕਿਆ ਜੀ, ਮੇਰੀ ਗੁੜੀਆ ਨੂੰ ਅੰਦਰ ਧੱਕਾ ਮਾਰਿਆ।
ਮੈਨੂੰ ਧਮਕੀਆਂ
ਵੱਡੀ ਗੱਲ ਵੀ
ਮੈਂ ਘਰ ਹੈ ਨਹੀਂ ਸੀ ਉਸ ਟਾਈਮ।
ਸਰ ਉਸ ਟਾਈਮ ਉਹਨਾਂ ਦੇ ਨਾਲ ਕੋਈ ਵੀ ਲੇਡੀਜ਼ ਨਹੀਂ ਸੀ। ਜਦੋਂ ਆਏ ਚਾਰ ਬੰਦੇ ਸੀ, ਮੇਰੀ ਦੋ ਸਿਸਟਰ ਘਰ ਸੀ। ਹੁਣ ਤੁਸੀਂ ਆਪ ਦੱਸੋ ਕਿ ਚਾਰ ਬੰਦੇ ਨੂੰ ਜਾ ਰਿਹਾ, ਜਦੋਂ ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕੌਣ ਹੋ, ਕਿ ਆਇਡੈਂਟੀਫਾਈ ਤੁਹਾਡੀ ਆਇਡੈਂਟੀਟੀ ਦਿਓ, ਤਾਂ ਉਹਨਾਂ ਨੇ ਕੁਝ ਨਹੀਂ ਕਿਹਾ।
ਸਾਡੇ ਘਰ ਤੇ ਇੰਨੀ ਵੀ ਅਸੀਂ ਆਪ ਜ਼ਿੰਮੇਵਾਰ ਹਾਂ ਜੀ।
ਸਾਡੇ ਫੋਨ ਲੈ ਲਏ।
ਮੈਨੂੰ ਧੱਕੇ ਨਾਲ ਫੜ ਕੇ ਪਿੱਛੇ ਖਿੱਚ ਕੇ ਬਾਥਰੂਮ ਕੋਲ ਲੈ ਗਏ ਜੀ, ਮੇਰਾ ਮੋਬਾਈਲ ਕੱਢ ਲਿਆ ਜੀ, ਪੈਸੇ ਕੱਢ ਲਏ ਜੀ। ਨਾ ਮੈਨੂੰ ਕਹਿੰਦਾ ਜੇ ਤੂੰ ਬੋਲਿਆ ਤੇਰੀ ਮੈਂ ਐਸੀ ਗੱਲਾਂ ਕੱਢੀਆਂ ਨਾ ਕੱਢਣ ਵਾਲੀਆਂ ਜੀ। ਐਨੀ ਮੇਰੀ ਬਦਨਾਮੀ।
ਸਰ ਸਰ ਸਾਡੀ ਸਾਡੀ ਕੋਈ ਸੁਣਵਾਈ
ਵੀਡੀਓ ਬਣਾ ਲੱਗੇ ਸੀ ਜੀ।
ਕਹਿੰਦੇ ਐਮਸੀ ਸ਼ਰਾਬ ਵੇਚਦਾ ਨੂੰ।
ਨਹੀਂ ਹੋਈ।
ਮੈਂ ਕਿਹਾ ਜੀ ਮੇਰਾ ਇੱਕ ਬੰਦਾ ਸਾਬਤ ਕਰਾ ਦੇ ਐਮਸੀ ਸ਼ਰਾਬ ਵੇਚਦਾ, ਮੈਂ ਕੱਢਣ ਫੜਦਾ ਆਪਣੇ ਜੀ।
ਗਰੀਬ ਫੈਮਿਲੀ ਹੈ ਇਹ।
ਘਰ ਦਾ ਬੁਰਾ ਹਾਲ ਸਾਰਾ, ਦੁਕਾਨ ਦਾ ਕੋਈ ਦੁਕਾਨ ਨਹੀਂ ਜੀ।
ਘਰ ਦੀ ਹਾਲਤ ਦੇਖੋ ਸਾਡੀ।
ਇਹ ਕਿਹਦੇ ਕਹਿ ਕੇ ਕਰਾਇਆ ਸ਼ਰਾਬ? ਕਿਹੜਾ ਠੇਕੇਦਾਰ?
ਕਹਿ ਕੇ ਨਹੀਂ ਕਰਾਇਆ ਤਾਂ ਪਹਿਲਾਂ ਸੀਲ ਕਰਾਈ ਇਹਨਾਂ ਤੋਂ।
ਹਾਂ, ਮੈਂ ਤਾਂ ਸਾਹਿਬ ਇੱਕ ਸਾਹਿਬ ਸੁਣੋ ਮੇਰੀ ਗੱਲ, ਇਹ ਛੋਟੀਆਂ ਗੱਲਾਂ ਆਪਾਂ ਜਿਹੜਾ ਵੱਡਾ ਸਮੈਕ ਫੜੋ, ਗੋਲੀਆਂ ਫੜੋ, ਟੀਕੇ ਫੜੋ, ਜਿਹੜਾ ਫੜਨ ਵਾਲਾ ਇਹ ਕੀ ਹੈ, ਕਿੱਡੀ ਗੱਲ ਹੈ?
ਸਰ ਹੁਣ ਪਰਚਾ
ਜਿਹੜੇ ਜਿਹੜੇ ਆਪਾਂ ਠੇਕੇਦਾਰਾਂ ਦੇ ਕਰਕੇ ਕਰਦੇ, ਚਾਹੇ ਵੇਚਦਾ ਵੀ ਹੋਵੇ ਯਾਰ, ਆਪਾਂ ਇੱਕ ਗੱਲ ਕਰਦੇ ਆਂ, ਫਿਰ ਵੀ ਕਿੱਡੀ ਗੱਲ ਹੈ ਇੱਕ ਗਰੀਬ ਬੰਦਾ।
ਨਹੀਂ ਸਰ ਵੇਚਦੇ ਨਹੀਂ।
ਨਾਲੇ ਇੱਕ ਮਿੰਟ ਭੈਣੇ, ਇੱਕ ਮਿੰਟ, ਇੱਕ ਮਿੰਟ ਭੈਣੇ, ਹੁਣ ਗੱਲ ਕਰ ਰਹੇ।
ਮੇਰੇ ਸਾਹਿਬ ਦੀ ਗੱਲ ਸੁਣੋ। ਕੋਈ ਗੱਲ ਹੋਰ ਭਾਵੇਂ ਵੇਚਦਾ ਵੀ ਹੋਵੇ, ਇਹ ਛੋਟੀਆਂ ਗੱਲਾਂ ਹੀ ਨਾ ਕਰਿਆ ਕਰੋ, ਇਹਦਾ ਕੈਂਸਲ ਕਰੋ।
ਸਰ ਜੀ ਗੱਲ ਇਸ ਤਰ੍ਹਾਂ ਜੀ, ਇਹਨੂੰ ਘਰ ਤੋਂ ਚੱਕਿਆ ਜੱਸੇ ਨੂੰ।
ਪਰਚਾ ਦਾ
ਲੈ ਗਏ ਮੰਡੀਆਂ 'ਚ।
ਗੱਲ ਤਾਂ ਸੁਣ ਲਿਆ ਕਰੋ ਇੱਕ
ਉੱਥੇ ਜਾ ਕੇ ਉੱਥੇ ਦਿਖਾਤਾ ਵੀ ਇਹ ਉੱਥੇ ਸੇਲ ਕਰ ਰਿਹਾ ਉਹ ਕੋਈ ਬਿਮ- ਬਿਮਾਰ
ਨਾਲੇ ਬੱਚਿਆਂ ਦੇ ਨਾਲ ਤਾਂ ਕੋਈ ਮਤਲਬ ਨਹੀਂ ਕਿਸੇ ਤਰ੍ਹਾਂ ਦਾ ਉਹ ਕਰਨ ਦਾ।
ਬੋਤਲਾਂ ਪਾਤੀਆਂ ਜੀ, ਦੱਸੋ ਜੀ।
ਸਰ ਔਰ ਐਫ I R ਤੇ ਕੀ ਲਿਖਿਆ ਤੁਸੀਂ ਖੁਦ ਦੇਖੋ ਜੀ, ਘਰੋਂ ਚੱਕਿਆ ਸਰ।
ਇੱਕ ਰੇਹੜੀ ਹੈ, ਪੈਂਹਠ ਬੋਤਲਾਂ ਵੇਚਤੀਆਂ ਦਿਖਾਤੀਆਂ
ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਆ ਜੀ।
ਤਿੰਨ ਸਰ, ਅਸੀਂ ਤਿੰਨ ਭੈਣਾਂ ਦੇ
ਖੁਦ ਕਰਦੀ ਹੈ, ਦੋਨੋਂ ਕਰਦੇ ਜੀ, ਹਸਬੈਂਡ ਵਾਈਫ ਦੋਨੋਂ।
ਦੋ ਤਿੰਨ ਬੰਦੇ ਹੋਰ ਚੱਕੇ ਸੀ, ਉਹ ਗਵਾਹ ਨੇ ਵੀ ਸਾਡੇ ਸਾਹਮਣੇ ਕੱਢ ਕੇ ਗੱਡੀ 'ਚ ਉਹਨਾਂ ਨੇ ਰੱਖੀ ਹੈ ਜੀ। ਉਹ ਗਵਾਹ ਨੇ, ਰਿਪੋਰਟ ਨੇ ਵੀਡੀਓ ਬਣਾਈ ਸੀ ਸਰ ਇਹ ਬਹੁਤ ਹੈ ਸੋ ਤੁਹਾਡੇ ਤੋਂ ਬਹੁਤ ਧੰਨਵਾਦ ਹੋਵਾਂਗੇ ਜੀ।
ਪਰਚਾ ਕੈਂਸਲ ਕਰਨ ਦੇ।
ਸਾਡੇ ਸਾਡਾ ਬੰਦਾ ਘਰ ਆ ਜੀ।
ਠੀਕ ਹੈ, ਕੋਈ ਨਹੀਂ ਭੈਣੇ, ਹੋ ਜੂ ਹੋ ਜੂ, ਹੋ ਜੂ।
ਦੇਵਾਂਗੇ
ਕੋਈ ਨਹੀਂ, ਕੋਈ ਸਾਰੀ ਜ਼ਿੰਦਗੀ ਜੀ ਸਰ।
ਹੋ ਜੂ, ਐਮਐਲਏ ਸਾਹਿਬ ਨੇ ਕਿਹਾ।